ਸਵਾਗਤ ਹੈ ਤੁਹਾਡਾ। ਤੇ ਅੱਜ ਆਪਾਂ ਤੁਹਾਨੂੰ ਨਾ ਬਹਿਬਲ ਕਲਾਂ ਤੋਂ ਬਾਈ ਰਾਮ ਵਪਾਰੀ ਦੇ ਘਰੋਂ ਜਿਹੜੇ ਪਸ਼ੂ ਆ, ਬਾਈ ਕੋਲੇ ਨਾ ਪਸ਼ੂ ਅੱਠ ਨੌ ਆ ਵਿਕਰੀ ਵਾਲੇ, ਤੇ ਉਹ ਆਪਾਂ ਤੁਹਾਨੂੰ ਵਿਖਾਵਾਂਗੇ। ਬਾਈ ਡਿਟੇਲ ਦੱਸੂਗਾ ਵੀ ਕਿਹੜਾ ਕਿਹੜਾ ਪਸ਼ੂ ਵੀ ਕਿਵੇਂ ਆ। ਤੇ ਬਾਕੀ ਤੁਹਾਨੂੰ ਫੋਨ ਨੰਬਰ ਆ ਜਿਹੜਾ ਤੁਹਾਨੂੰ ਇਹਦੇ 'ਚ ਦੱਸਾਂਗੇ। ਜੇ ਇਹਨਾਂ ਪਸ਼ੂਆਂ ਦੇ ਵਿੱਚੋਂ ਤੁਹਾਨੂੰ ਕੋਈ ਪਸੰਦ ਆਉਂਦਾ ਹੋਵੇ ਹਨਾ, ਤੇ ਤੁਸੀਂ ਫੋਨ ਬਾਈ ਰਾਮ ਸਿੰਘ ਨਾਲ ਲਾ ਸਕਦੇ ਆ। ਚਲੋ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਾਰੇ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਠੀਕ ਆ। ਅੱਜ ਆਪਣੇ ਕੋਲੇ ਕਿੰਨੇ ਪਸ਼ੂ ਹੈ ਵੀਰੇ?
ਆਪਣੇ ਕੋਲੇ ਇਸ ਟਾਈਮ ਗਿਆਰਾਂ ਮੱਝਾਂ ਜੀ।
ਗਿਆਰਾਂ ਮਈਆਂ, ਵਿੱਚ ਤੋਕੜਾ ਗੱਭਣਾ ਵੀ ਆ?
ਇੱਕ ਤੋਕੜ ਗੱਭਣਾ ਤੇ ਬਾਕੀ ਤਾਜ਼ੀਆਂ, ਇੱਕ ਤੋਕੜ।
ਤੋਕੜਾ ਗੱਭਣਾ ਤੇ ਠੀਕ ਆ, ਇੱਕ ਬਾਕੀ ਤਾਜ਼ੀਆਂ, ਇੱਕ ਤੋਕੜਾ ਹੈ ਤੇ ਗੱਭਣ ਨਹੀਂ ਹੈਗੀ
ਹਾਂਜੀ, ਇੱਕ ਇਕੱਲੀ ਤੋਕੜ, ਗੱਭਣ ਕੋਈ ਨਹੀਂ।
ਗੱਭਣ। ਤੇ ਆ ਝੋਟੀ ਦੀ ਕੀ ਡਿਟੇਲ ਆ ਦੂਜੀ ਦੀ ਬਾਈ?
ਇਹ ਝੋਟੀ ਡੇਢ ਕੁ ਮਹੀਨੇ ਦੀ ਸੂਈ ਹੈ ਜੀ।
ਠੀਕ ਆ।
ਬੱਚਾ ਭੁੱਲੀ ਹੈ, ਠੰਡੀ ਸੀਲ ਬਹੁਤ ਹੈ।
ਬੱਚਾ ਭੁੱਲੀ ਆ।
ਹਾਂ, ਬੱਚਾ ਭੁੱਲੀ ਹੈ ਜੀ, ਦੁੱਧ ਹੈਗਾ ਦੂਜਾ ਸੂਆ ਝੋਟੀ, ਪਿਓਰ ਮੋਹਰਾ, ਦੁੱਧ ਹੁਣ ਹੈਗਾ ਗਿਆਰਾਂ ਕਿਲੋ।
ਹਾਂ,
ਬਹਿ ਭਲਾ ਹੀ ਠੰਡੀ ਸੀ ਲਈ ਐ ਬਾਜੋ, ਕੋਈ ਚੱਕਰ ਨਹੀਂ ਐ ਨਹੀਂ ਵੀ ਹਿੱਲ ਜੂ।
ਦੁੱਧ ਠੀਕ ਠੀਕ ਆ। ਠੀਕ। ਬੱਚਾ ਬੱਚਾ ਭੁੱਲੇ ਤੇ ਬੱਚਾ ਹੁਣ ਹੈਗਾ ਕਿ ਹੈ ਨਹੀਂ ਗਾ?
ਆ ਬੱਚਾ ਹੈਗਾ ਜੀ, ਆ ਬੱਚਾ ਖੜਾ।
ਬੱਚਾ ਤੁਹਾਨੂੰ ਵਿਖਾ ਦਈਏ, ਆ ਹੈਗਾ ਜੀ ਇਹਦਾ ਬੱਚਾ। ਹੂੰ ਤੇ ਇਹਦਾ ਮੁੱਲ ਮੁੱਲ ਕੀ ਰੱਖਿਆ ਬਾਈ?
ਇਹਦਾ ਮੁੱਲ ਤਾਂ ਇੱਕ ਦਸ ਕਰਦੇ ਜੀ, ਲੱਖ ਦੀ ਦੇ ਦਾਂਗੇ।
ਮੁੱਲ ਇੱਕ ਦਸ ਹੈ ਤੇ ਲੱਖ ਦੀ ਦੇ ਦਿਆਂਗੇ।
ਹਾਂਜੀ।
ਲਓ ਜੀ, ਬਾਈ ਕਹਿੰਦਾ ਵੀ ਮੁੱਲ ਆਪਾਂ ਇੱਕ ਦਸ ਕੀਤਾ ਤੇ ਆਪਣਾ ਨਾ ਫੋਨ ਨੰਬਰ ਬਾਈ ਨੂੰ ਦੱਸ ਦੀ ਮਾੜਾ ਜਿਹਾ।
ਅਠਾਸੀ ਤਿੰਨ ਪਝੱਤਰ ਜੀ, ਤਿਹੱਤਰ ਇੱਕ ਬਹੱਤਰ,
ਅਠਾਸੀ ਤਿੰਨ ਪਝੱਤਰ ਅਠਾਸੀ ਤਿੰਨ ਪਝੱਤਰ ਤਿਹੱਤਰ ਇੱਕ ਤਿਹੱਤਰ ਇੱਕ ਬਹੱਤਰ।
ਤਿਹੱਤਰ ਇੱਕ ਬਹੱਤਰ।
ਤੇ ਇਹ ਝੋਟੀ ਦੀ ਕੀ ਡਿਟੇਲ ਆ?
ਇਹ ਤੋਕੜ ਗੱਭਣ ਹੈ ਜੀ, ਸਾਢੇ ਤਿੰਨ ਮਹੀਨੇ ਗੱਭ ਹੈ, ਸੱਤ ਕਿਲੋ ਦੁੱਧ ਹੈ ਜੀ,
ਨਹੀਂ, ਇਹ ਤਾਂ ਤੋਕੜ ਗੱਭਣ ਹੈ, ਸਾਢੇ ਤਿੰਨਾਂ ਮਹੀਨਿਆਂ ਦੀ ਗੱਭ ਹੈ, ਸੱਤ ਕਿੱਲੋ ਦੁੱਧ ਹੈ।
ਸੱਤ ਕਿਲੋ ਦੁੱਧ ਹੈ।
ਮਾੜਾ ਜਿਹਾ ਸਿੰਗਾਂ ਦੀ ਨਿਗਾਹ ਮਰਾ ਦੀ ਇੱਧਰਲੇ ਪਾਸੋਂ, ਮਾੜਾ ਤੋਰ ਕੇ ਵਿਖਾਏਗਾ ਇਹਨੂੰ? ਤੋਰ ਕੇ ਵਿਖਾ ਦੀ। ਇਹਨਾਂ ਤੋਰੇ ਤੋਂ ਬਿਨਾਂ ਨਾ ਪਸ਼ੂ ਦੀ ਜੱਜਮੈਂਟ ਘੱਟ ਆਉਂਦੀ ਆ। ਲਓ ਜੀ, ਸਾਢੇ ਤਿੰਨਾਂ ਮਹੀਨਿਆਂ ਦੀ ਗੱਭ ਹੈ ਤੇ ਸੱਤ ਕਿੱਲੋ ਇਹਦੇ ਥੱਲੇ ਦੁੱਧ ਹੈ। ਮਾੜੀ ਟਿਕ ਜਾਣ ਦਿਓ। ਲਓ ਜੀ,
ਚੋਣ ਚੋਣ ਵੀ ਇੱਕ ਨੰਬਰ ਆਈ ਪੋਲੀ ਚੋਣ।
ਹਾਂ ਠੀਕ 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 ਆ। ਵੱਡੀ ਮੈਂ ਕੱਦ ਕਾਠ ਵਾਲੀ ਆ। ਲਓ ਜੀ, ਤਾਂ ਅੱਜ ਆਪਾਂ ਇਹ ਨਾ ਲਾਈਵ ਜਿਹੜਾ ਬੰਦਾ ਦੇਖਦਾ ਮੰਨ ਲਓ ਹਨਾ, ਤੇ ਆਪਣੇ ਨਾਲ ਬਾਈ ਨਾਲ ਰਾਬਤਾ ਤੁਸੀਂ ਫੋਨ ਤੇ ਦੱਸ ਹੀ ਦਿੱਤਾ। ਤੇ ਤੁਸੀਂ ਪਸ਼ੂ ਜਿਹੜੇ ਦਸ ਗਿਆਰਾਂ ਪਸ਼ੂ ਆ, ਤੇ ਇਹ ਨਹੀਂ ਪਤਾ ਹੁੰਦਾ ਵੀ ਕੀ ਕਿਹਨੂੰ ਕਿਹੋ ਜਿਹਾ ਪਸ਼ੂ। ਇਹ ਝੋਟੀ ਦੀ ਕੀ ਡਿਟੇਲ ਆ?
ਇਹ ਤਾਜੀ ਝੋਟੀ ਹੈ ਜੀ, ਪਹਿਲੇ ਪਹਿਲੇ ਸੂਏ ਸੂਈ ਆ, ਮਗਰ ਕੱਟੀ ਹੈ। ਅੱਜ ਪੰਜਵਾਂ ਦਿਨ ਸੂਈ ਨੂੰ ਹੈ,
ਆ ਇਹਦੇ ਮਗਰ ਮਗਰ ਕੱਟੀ ਆਵੇ ਤੇ ਪੰਜਵਾਂ ਦਿਨ ਕਹਿੰਦਾ ਬਾਈਆਂ ਦਾ ਵੀ ਸੂਈ ਨੂੰ ਆਇਆ ਰਾਮ ਸਿੰਘ ਦਾ।
ਪੰਜਵਾਂ ਦਿਨ ਸੂਈ ਨੂੰ ਹੈ ਜੀ। ਅੱਠ ਕਿਲੋ ਦੁੱਧ ਆ ਜੀ।
ਅੱਠ ਕਿਲੋ ਦੁੱਧ ਹੈ ਇਹਦੇ ਥੱਲੇ ਹੈ। ਠੀਕ ਆ।
ਹਾਲੇ ਵੀ ਕਲੀਅਰ।
ਤੇ ਇਹਦਾ ਮੁੱਲ ਕੀ ਕਰਦੇ ਬਾਈ?
ਇਹਦਾ ਮੁੱਲ ਤਾਂ ਪਚਾਸੀ ਕਰਦੇ ਜੀ, ਅੱਸੀ ਦੀ ਦੇ ਦਿਓ।
ਠੀਕ ਹੈ ਜੀ। ਤੇ ਬਾਕੀ ਚੋ ਚੋ ਕੇ ਬੰਦਾ ਮਤਲਬ ਦੋ ਡੰਗ ਲੈ ਸਕਦਾ ਹਨਾ।
ਹਾਂਜੀ ਹਾਂਜੀ ਦੇ ਦੂਗਾ, ਬਾਕੀ ਮਾਣ ਤਾਣ ਹੋ ਜੂਗਾ ਜੀ।
ਹਾਂ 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 ਇਹਨੂੰ ਮੜਿਆ ਤੋਰੀ ਲੈ।
ਹਾਂਜੀ ਠੀਕ ਹੈ ਜੀ।
ਥੋੜੀ ਜੀ ਉੱਤੋਂ ਥੋੜੀ ਜਿਹੀ ਫਿੱਕੀ ਆ ਪਰ ਤੇ ਥੱਲੋਂ ਬਹੁਤ ਚੰਗੀ ਆ। ਤੇ ਬਾਕੀ ਜੇ ਜਿਹਾ ਮੁੱਲ ਆ ਉਹ ਜਿਹਾ ਕੋਈ ਭਾਅ ਵੀ ਹੋਊਗਾ ਬਾਈਆਂ ਦਾ ਹਨਾ। ਤੇ ਇਹਦਾ ਕੀ ਮੁੱਲ ਰੱਖਿਆ ਜੀ?
ਮੁੱਲ ਪਚਾਸੀ ਹੈ ਜੀ, ਅੱਸੀ ਦੀ ਦੇ ਦਿਓ।
ਮੁੱਲ ਪਚਾਸੀ ਆ।
ਹਾਂ, ਬਿਲਕੁਲ ਤਾਜੀ ਹੈ, ਪੰਜਵਾਂ ਦਿਨ ਸੂਈ ਨੂੰ।
ਠੀਕ ਆ। ਪੰਜਵੇਂ ਦਿਨ ਸੂਈ ਨੂੰ ਆਇਆ ਹੈ।
ਠੀਕ ਹੈ, ਪੰਜਵਾਂ
ਮਾੜਾ ਜਿਹਾ ਆਪਣਾ ਸਵਾਰ ਕੇ ਲੇਵਾ ਵਿਖਾ ਦਈਏ।
ਦਿਖਾਓ ਜੀ।
ਲਓ ਜੀ, ਆਪਣੇ ਨਾਲ ਨਾ ਬਾਈ ਜਿਹੜੇ ਤਿੰਨ ਵੀਰ ਜੁੜ ਜੁੜ ਗਏ ਆ ਹੈਂ। ਤੇ ਲਓ ਜੀ, ਚਲੋ ਦੁੱਧ ਹੁਣ ਕਿੰਨਾ ਦੱਸਿਆ ਸੀਗਾ?
ਅੱਠ ਕਿਲੋ ਹੈ ਜੀ।
ਅੱਠ ਕਿਲੋ ਦੁੱਧ ਹੈ।
ਹਾਂ, ਆ ਕੱਟ ਬਾਰਾਂ ਲੀਟਰ ਦੁੱਧ ਦੇ
ਫੇਰ ਤਾਂ ਦੁੱਧ ਇਹਨੇ ਮੰਨ ਲਾ ਦੇ ਦੇਣਾ ਨੇ ਦਸ ਬਾਰਾਂ ਕਿਲੋ ਹਨਾ। ਆ ਇਹਦਾ ਬੱਚਾ ਵੀ ਹੈਂ, ਕੱਟੀ ਮਗਰ ਹੈ।
ਕੱਟੀ ਮਰ।
ਜੇ ਕਿਸੇ ਨੇ ਹੁਣ ਇਹ ਚੋਣ ਨੂੰ ਵੀ ਲੈਣੀ ਹੋਵੇ ਤਾਂ ਤਾਂ ਵੀ, ਤੇ ਜੇ ਵਿਕਰੀ ਵਾਸਤੇ ਵੀ ਲੈਣੀ ਹੋਵੇ ਤਾਂ ਫਿਰ ਵੀ ਕੋਈ ਗੱਲਬਾਤ ਨਹੀਂ ਗੀ। ਤੇ ਆਪਾਂ ਹੁਣ ਨਾ ਦੂਜੇ ਘਰੇ ਚੱਲਦੇ ਹਾਂ, ਇਸੇ ਤਰ੍ਹਾਂ ਹੀ ਲੱਗੇ ਜੀ, ਤੇ ਵੀ ਦੇਖਦੇ ਉਧਰ ਵੀ ਪਸ਼ੂ ਵਿਖਾ ਦਿੰਦੇ ਆ। ਚਲੋ ਜੀ, ਇਹ ਆਪਾਂ ਬਾਈ ਦਾ ਫੋਨ ਨੰਬਰ ਕਿੰਨਾ ਦੱਸਿਆ ਸੀਗਾ?
ਅਠਾਸੀ ਤਿੰਨ ਪਝੱਤਰ
ਅਠਾਸੀ ਤਿੰਨ ਪਝੱਤਰ ਤਿਹੱਤਰ ਇੱਕ ਬਹੱਤਰ।
ਤਿਹੱਤਰ ਇੱਕ ਬਹੱਤਰ।
ਬਾਈ ਰਾਮ ਸਿੰਘ ਵਪਾਰੀ ਬਹਿਬਲ ਕਲਾਂ। ਬਾਈਆਂ ਦਾ ਨਾ ਕਹਿੰਦਾ ਅੱਜ ਵੀਡੀਓ ਦੂਜੂ ਨਹੀਂ, ਕਹਿੰਦਾ ਆਪਣਾ ਤੁਹਾਨੂੰ ਲਾਈਵ 'ਚ ਹੀ ਆਪਾਂ ਬਾਈ ਨੂੰ ਵਿਖਾ ਦਿਆਂਗੇ ਵੀ ਕਿੰਨੇ ਪਸ਼ੂ ਵਿਕਰੀ ਵਾਲੇ ਆ। ਇਹ ਨਹੀਂ ਪਤਾ ਵੀ ਕਿਹਦੇ ਪਸੰਦ ਆਉਂਦਾ ਹਨਾ, ਕਿਹੋ ਜਿਹਾ ਪਸ਼ੂ ਕਿ ਨਹੀਂ। ਤੇ ਭਾਅ ਦੇ ਨਾਲ ਸਾਰਾ ਕੁਛ ਹੀ ਹੋ ਜਾਂਦਾ। ਲਓ ਜੀ, ਤੇ ਆਹ ਕਿਵੇਂ ਮੈਂ ਬਾਈ?
ਆ ਤਾਜੀ ਮੱਝ ਆ ਜੀ।
ਅੱਛਾ, ਇਹ ਤਾਜੀ ਹੈ।
ਆ ਇਹਨੂੰ ਚੌਥਾ ਦਿਨ ਸੂਈ ਨੂੰ ਆਈ, ਬਾਰਾਂ ਲੀਟਰ ਬੌਲਾ ਜੀ ਹੁਣ ਇਹ।
ਚੌਥਾ ਦਿਨ ਸੂਈ ਨੂੰ ਹੋਇਆ, ਬਾਰਾਂ ਲੀਟਰ ਬੋਲਾ ਇਹਦੇ ਥੱਲੇ ਹੈ।
ਹਾਂਜੀ, ਬਾਰਾਂ ਲੀਟਰ ਬੌਲਾ।
ਠੀਕ ਹੈ, ਹਾਂ ਲੇਵਾ ਚੰਗਾ ਹਨਾ।
ਆਲੇ ਦੀ ਕਲੀਅਰ ਆਈ।
ਹਾਂ,
ਆਓ,
ਤੇ ਥੱਲੋਂ ਬਹੁਤ ਚੰਗੀ ਆ ਤੇ ਥਾਂ ਜਿਹੜਾ ਸਿੰਗ ਆ ਥੋੜਾ ਜਿਹਾ ਸਿੰਗ ਦੁੱਧ ਵਾਲੀ ਮੱਝ।
ਦੁੱਧ ਵਾਲੀ ਮੱਝ।
ਇਹਦਾ ਮੁੱਲ ਕੀ ਰੱਖਿਆ ਬਾਈ?
ਇਹਦਾ ਮੁੱਲ ਇੱਕ ਪੰਦਰਾਂ ਕਰਦੇ ਜੀ, ਇੱਕ ਪੰਜ ਦੀ ਦੇ ਦਿਆਂਗੇ।
ਠੀਕ ਆ, ਮੁੱਲ ਇੱਕ ਪੰਦਰਾਂ ਤੇ ਇੱਕ ਪੰਜ ਦੀ ਬਾਈਆਂ ਦਾ ਆਪਾਂ ਦੇ ਦਿਆਂਗੇ।
ਬਾਕੀ ਮਾਨਦਾਨ ਕਰਾਂਗੇ ਜੀ ਐਂ ਤਾਂ ਬਸ।
ਹੈਂ, ਮਾਨਤਾਨ ਹਨਾ ਹੋ ਜਾਂਦਾ ਸੌਦੇ ਦੇ ਵਿੱਚ ਜਦੋਂ।
ਹਾਂ
ਬਾਕੀ ਐਂ ਵੀ ਵੀਡੀਓ ਦੇ ਵਿੱਚ ਗੱਲ ਹੋਰ ਆ, ਤੇ ਜੇ ਬੰਦਾ ਵੀ ਆ ਕੇ ਦੇਖੇ ਹਨਾ ਕੋਲੇ, ਇਹ ਨਹੀਂ ਪਤਾ ਪਸ਼ੂ ਕਿੰਨੇ ਪਸ਼ੂਆਂ ਦੇ ਵਿੱਚੋਂ ਕਿੰਨਾ ਕਿਹੜੀ ਪਸੰਦ ਆ ਜਾਣੀ ਹੁੰਦੀ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਕੀ ਮੁੱਲ ਆ ਵੀਰੇ?
ਇਹ ਤੋਕੜਾ ਜੀ ਕੱਲੀ ਛੇ ਕਿਲੋ ਦੁੱਧ ਹੈ ਜੀ, ਮਗਰ ਬੱਚਾ ਹੋ ਖੜਾ।
ਇਹ ਇਹ ਇੱਧਰ ਬੱਚਾ ਤੁਹਾਨੂੰ ਵਿਖਾ ਦਈਏ, ਇੱਧਰ ਆ ਖੜਾ। ਤੇ ਕਿੰਨਾ ਛੇ ਕਿਲੋ ਦੁੱਧ ਆ
ਛੇ ਕਿਲੋ ਦੁੱਧ ਹੈ ਜੀ, ਦੋਨੇ ਡੰਗ ਬੱਚੇ ਤੇ ਮਿਲਦੀ ਹੈ।
ਦੋਨੇ ਟਾਈਮ ਬੱਚੇ ਤੇ ਮਿਲਦੀਆਂ ਹੈ।
ਹਾਂਜੀ।
ਤੇ ਦੂਜਾ ਗੱਭਣ ਤਾਂ ਨਹੀਂ ਹੈਗੀ ਇਹ?
ਇਹ ਗੱਭਣ ਜੀ,
ਗੱਭਣ ਹੈ ਨਹੀਂ। ਕਿੰਨੇ ਕੁ ਚਿਰ ਦੀ ਸੂਈ ਹੋਊਗੀ ਮੰਨ ਲਾ ਇਹ?
ਇਹ ਸੂਈ ਹੈ ਜੀ ਢਾਈ ਕੁ ਮਹੀਨੇ ਦੀ।
ਢਾਈ ਮਹੀਨਿਆਂ ਦੀ ਸੂਈ, ਫੇਰ ਤਾਂ ਦੁੱਧ ਇਹਨੇ ਲੰਮਾ ਟਾਈਮ ਵੈਸੇ ਦੇ ਦੇਣਾ।
ਹਾਂਜੀ, ਕੱਦ ਕਾਠ ਵਾਲੀ ਇਹ ਸ਼ਕੀਨ ਹੈ ਜੀ।
ਤੇ ਹੁਣ ਵੈਸੇ ਸੇਵਾ ਸੁਵਾ ਹੋ ਗਈ ਤਾਂ ਹਨਾ ਮੁੜ ਕੇ ਟੀਕਾ ਵੀ ਛੇਤੀ ਲੈ ਲੂਗੀ।
ਹਾਂਜੀ।
ਤੇ ਆਹ ਝੋਟੀ ਦੀ ਕੀ ਡਿਟੇਲ ਆ ਇਹਦੀ?
ਇਹ ਪੱਚੀਆਂ ਕੁ ਦਿਨਾਂ ਦੀ ਸੂਈ ਹੈ ਜੀ ਝੋਟੀ, ਬਾਰਾਂ ਲੀਟਰ ਦੁੱਧ ਆ ਹੁਣ ਪੱਚੀਆਂ ਦਿਨਾਂ ਦੀ ਸੂਈ ਹੈ।
ਕਿੰਨੇ ਦਿਨਾਂ ਦੀ? ਵੀਹ ਪੱਚੀ ਦਿਨਾਂ ਦੀ ਸੂਈ ਆ। ਲੇਵਾ ਚੰਗਾ ਲੱਗਿਆ ਪਿਆ। ਤੇ ਹੁਣ ਟਾਈਮ ਵੀ ਮੇਰਾ ਖਿਆਲ ਹਨਾ ਹੈਗਾ ਇੱਕ ਡੇਢ ਦਾ ਦੋ ਦਾ ਹਨਾ। ਤੇ ਸਿੰਗਾਂ ਦੀ ਤੁਹਾਨੂੰ ਐਂ ਵਿਖਾ ਦਈਏ ਵੀ ਇਹ ਨਾ ਇਸ ਤਰ੍ਹਾਂ ਦੀ ਵੀਰ ਜੀ ਸਿੰਗਾਂ ਦੀ ਇਹ। ਤੇ ਬਾਕੀ ਜਿਹੜਾ ਥੱਲੋਂ ਆ ਸਿੰਗ ਦਾ ਵੱਟਾ ਨਹੀਂ ਹੈਗਾ ਇਹਨੂੰ।
ਉਹ ਬੱਚਾ ਦਿਖਾ ਦਿਓ।
ਇੱਧਰ ਆ ਹੈਗਾ ਜੀ ਇਹਦਾ ਬੱਚਾ ਤੇ ਆ ਖੜਾ। ਤੇ ਜਿਹੜੀ ਆ ਮੈਂ ਤੁਹਾਨੂੰ ਬਾਈ ਨੂੰ ਪੁੱਛਦੇ ਆ, ਇਹ ਮੈਂ ਹੁਣ ਨਾ ਤਿਆਰੀ ਚ ਆ ਸੂਣ ਦੇ ਨਾ, ਇਹ ਸੋਲਾਂ ਸਤਾਰਾਂ ਲੀਟਰ ਕਹਿੰਦਾ ਵੀ ਇਹ ਮੈਂ ਇਹਨੇ ਦੁੱਧ ਬਾਈ ਇਹਦਾ ਦੇਣਾ।
ਹਾਂਜੀ, ਇਹ ਹੈਗੀ ਸੋਲਾਂ ਸਤਾਰਾਂ ਲੀਟਰ ਜੀ। ਅੱਜ ਦਿਨ ਪੂਰੇ ਆ ਜੀ।
ਤੇ ਅੱਜ ਦਿਨ ਪੂਰੇ ਆ ਵੀ ਜਾਲੇ ਮਾਰੀ ਜਾਂਦੀ ਆ, ਜਾਲੇ ਮਾਰੀ ਦਾ ਹੋ ਸਕਦਾ ਵੀ ਸੂਣ ਦੇ ਨਾ ਇਹ ਤਿਆਰੀ ਚ ਆ ਇਹ ਹਨਾ। ਮਾੜੀ ਪੁੱਛ ਪਰੇ ਕਰੀ। ਹਾਂ, ਤੇ ਥਾਣ ਤਾਂ ਬਹੁਤ ਚੰਗਾ ਲੱਗਿਆ ਹੋਇਆ ਬਾਕੀ ਹਨਾ।
ਥਣ ਥਣ ਬਹੁਤ ਚੰਗਾ ਲੱਗਿਆ।
ਤੇ ਸਿੰਗਾਂ ਨੇ ਤੁਹਾਨੂੰ ਨਿਗਾਹ ਮਾਰਾ ਦੇ ਸਿੰਗ ਨਾ ਚਲੋ ਮੈਂ ਦਾ ਹੈ। ਮੈਂ ਕਿੰਨਵੇਂ ਸੂਏ ਹੋਊਗੀ ਬਾਈ ਇਹ?
ਇਹ ਚੌਥੇ ਸੂਏ,
ਇਹ ਚੌਥੇ ਸੂਏ ਬਾਈ ਜੀ ਇਹਨੇ ਸੂਣਾ ਤੇ ਦੁੱਧ ਇਹਨੇ ਦੇ ਦੇਣਾ। ਪਿਛਲੇ ਨਾ ਗਰੰਟੀ ਤੋਂ ਮੈਂ ਆਈ ਵੀ ਆ, ਤੇ ਸਤਾਰਾਂ ਲੀਟਰ ਦੁੱਧ ਇਹਨੇ ਦੇਣਾ।
ਸਤਾਰਾਂ ਲੀਟਰ ਦੁੱਧ।
ਜੇ ਕਿਸੇ ਨੇ ਘਰੇ ਚੋਣ ਵਾਸਤੇ ਵੀ ਲੈਣੀ ਹੋਵੇ ਨਾ ਇਹ, ਤੇ ਇਹ ਮੈਂ ਘਰੇ ਚੋਣ ਵਾਸਤੇ ਬਹੁਤ ਚੰਗੀ ਆ। ਕਹਿੰਦਾ ਠੰਡੀ ਸੀਲ ਬਹੁਤ ਆ ਤੇ ਲੇਵਾ ਹੁਣ ਵੀ ਜਾਣੀ ਦੀ ਬਹੁਤ ਆ ਲੱਗਿਆ ਹੋਇਆ। ਤੇ ਇਧਰ ਆਪਾਂ ਹੁਣ ਬਾਈ ਦੇ ਨਾਲ ਇਧਰੋਂ ਵਿਖਾ ਦਈਏ, ਇੱਧਰ ਪਸ਼ੂ ਅੰਦਰ ਬਾਈ ਰਾਮ ਦੇ ਖੜੇ ਆ ਤੇ ਇਹਨਾਂ ਦੀ ਡਿਟੇਲ ਆਪਾਂ ਤੁਹਾਨੂੰ ਦੇਵਾਂਗੇ।
ਇਹ ਬਿਲਕੁਲ ਤਾਜ਼ੀ ਸੂਈ ਹੈ ਜੀ,
ਇਹ ਹੈਗੀ ਹੈ ਬਿਲਕੁਲ ਤਾਜੀ ਸੂਈ ਮੈਂ ਹੈ, ਮਗਰ ਇਹਦੇ ਕੱਟੀ ਹੈ ਤੇ ਦੂਜਾ ਸੂਆ।
ਮਗਰ ਕੱਟੀ ਹੈ, ਦੂਜਾ ਸੂਆ ਝੋਟੀ।
ਤੇ ਹੁਣ ਇਹਦੇ ਥੱਲੇ ਬੋਲਾ ਕਿੰਨਾ ਕੁ ਹੋਊਗਾ?
ਹੁਣ ਹੈਗਾ ਜੀ ਨੌ ਲੀਟਰ।
ਹੁਣ ਨੌ ਲੀਟਰ ਹੈ, ਕੱਲ ਸੂਈ ਹੈ। ਆ ਨਾ ਥੋੜਾ ਜਿਹਾ ਬਹਿਣੀ ਵਾਲਾ ਮਤਲਬ ਹੁਣ ਬੈਠੀ ਉੱਠੀ ਹੈ ਨਾ ਉਧਰੋਂ, ਸਿੰਗਾਂ ਨਹੀਂ ਆਪਾਂ ਨਿਗਾਹ ਮਾਰਦੇ, ਸਿੰਘ ਇਹੋ ਜਿਹਾ ਵੈਸੇ ਮੈਂ ਨੂੰ ਜੱਜਦਾ ਦੂਰੋਂ ਖੜ ਕੇ ਦੇਖੋ, ਕੱਦ ਕਾਠ ਬਹੁਤ ਆ ਤੇ ਥਣ ਵੀ ਬਹੁਤ ਚੰਗਾ।
ਹਾਂ,
ਪਸਮਾਪ ਨੂੰ ਕਿੱਦਾਂ ਦਾ ਬਈ?
ਓਕੇ ਓਕੇ ਬਰਾਬਰ ਹੈ ਜੀ ਸਾਰਾ।
ਲਓ ਜੀ, ਕੋਲੇ ਵਿਖਾ ਦੇਈਏ, ਥਣ ਬਹੁਤ ਚੰਗਾ। ਇਹਦਾ ਮੁੱਲ ਕੀ ਕਰਦੇ ਵੀਰੇ?
ਇਹਦਾ ਮੁੱਲ ਤਾਂ ਇੱਕ ਪੰਦਰਾਂ ਕਰਦੇ ਆ ਜੀ।
ਮੁੱਲ ਇੱਕ ਪੰਦਰਾਂ।
ਹਾਂ, ਇੱਕ ਪੰਜ ਦੀ ਦੇ ਦੇ।
ਇਹ ਵੀ ਕਹਿੰਦਾ ਵੀ ਬਾਈ ਕਹਿੰਦਾ ਵੀ ਇੱਕ ਪੰਜ ਦੇ ਦਾਂਗੇ। ਮੁੱਲ ਤਾਂ ਭਾਅ ਤਾਂ ਸਾਰੇ ਹੀ ਚਲੋ ਠੀਕ ਆ ਹਨਾ, ਅਗਲੇ ਨੂੰ ਵੀ ਜਿਹੜਾ ਕੋਈ ਵਪਾਰੀ ਲੈਣ ਵਾਲਾ ਉਹਨੂੰ ਵੀ ਰੋਟੀ ਆਵੇ ਹਨਾ, ਤੇ ਵਿਕਰੀ 'ਚ ਵੀ ਪਸ਼ੂ ਭਾਅ ਠੀਕ ਆ।
ਕੱਦ ਕਾਠ ਬਹੁਤ।
ਤੇ ਆਹ ਆਹ ਕਿਵੇਂ ਬਾਈ?
ਇਹ ਦੂਜਾ ਸੂਆ ਝੋਟੀ ਹੈ ਜੀ, ਸੱਤਾਂ ਦਿਨਾਂ ਦੀ, ਸੱਤਵਾਂ ਦਿਨ ਸੂਈ ਨੂੰ ਮਗਰ ਕੱਟੀ, ਬਾਰਾਂ ਲੀਟਰ ਦੁੱਧ ਹੈ।
ਦੂਜਾ ਸੂਆ ਤੇ ਬਾਰਾਂ ਲੀਟਰ ਕਹਿੰਦਾ ਬਾਈ ਦਾ ਵੀ ਦੁੱਧ ਇਹਦੇ ਥੱਲੇ ਤਿਆਰ ਹੈ। ਤੇ ਹੁਣ ਟਾਈਮ ਨਾ ਮੰਨ ਲਓ ਵੀ ਦੋ ਪੌਣੇ ਦੋ ਦਾ ਟਾਈਮ ਹੈਗਾ ਹੁਣ, ਤੇ ਟਾਈਮ ਵੈਸੇ ਆਪਾਂ ਸਕਰੀਨ ਤੇ ਨਾ ਨਿਗਾਹ ਨਹੀਂ ਮਾਰੀ ਗੀ। ਤੇ ਆਉਣਾ ਮੈਂ ਕਿਹਾ ਵੀ ਵੀਡੀਓ ਅੱਜ ਨਾ ਕਹਿੰਦਾ ਵੀ ਬਈ ਆਪਾਂ ਲਾਈਵ ਹੀ ਵਿਖਾ ਦਈਏ ਵੀ ਪਸ਼ੂ ਜਿਹਨੇ ਪਸੰਦ ਆਉਂਦਾ ਹੋਵੇ ਹਨਾ। ਤੇ ਨੰਬਰ ਫੇਰ ਬੋਲ ਦੀ ਵੀਰੇ ਮਾੜਾ ਜਿਹਾ।
ਅਠਾਸੀ ਤੇ ਬਹੱਤਰ
ਅਠਾਸੀ ਤਿੰਨ ਪਝੱਤਰ ਤਿਹੱਤਰ ਇੱਕ ਬਹੱਤਰ ਬਾਈ ਦਾ ਫੋਨ ਨੰਬਰ ਹੈ।
ਤਿਹੱਤਰ ਇੱਕ
ਤੇ ਤੁਸੀਂ ਤੇ ਇਹ ਆ ਵੀ ਮੈਂ ਵਿਕਰੀ ਵਾਲੀ ਬੈਠੀ ਜਿਹੜੀ
ਹਾਂ,
ਇਹ,
ਇਹ ਦੁੱਧ ਦੇ ਦੂਗੀ ਸੋਲਾਂ ਸਤਾਰਾਂ ਲੀਟਰ।
ਲਓ ਜੀ,
ਇਹਨੂੰ ਅੱਜ ਚੌਥਾ ਦਿਨ ਨੂੰ ਸੂਈ ਨੂੰ ਮਗਰ ਕੱਟੀ ਹੈ, ਹੌਲਾ ਹੈਗਾ ਗਿਆਰਾਂ ਦਸ ਗਿਆਰਾਂ ਕਿਲੋ
ਦਸ ਗਿਆਰਾਂ ਕਿਲੋ ਬੋਲਾ ਹਨਾ। ਤੇ ਇਹਦੇ ਆਪਾਂ ਸਿੰਗ ਦੀ ਆ ਨਿਗਾਹ ਮਰਾ ਦਈਏ। ਲਓ ਜੀ, ਬਾਈ ਆਪਣੇ ਨਾਲ ਨੌ ਬੰਦੇ ਦਸ ਜੁੜ ਗਏ ਆ ਹਨਾ। ਤੇ ਲਓ ਜੀ,
ਆ ਮਗਰ ਕੱਟੀ ਖੜੀ ਆ,
ਮਗਰ ਬੱਚਾ ਇਹਦੇ ਆਹ ਆਹ ਖੜਾ, ਚਾਰਾਂ ਪੰਜਾਂ ਦਿਨਾਂ ਦੀ ਲੱਗਦੀ ਹੈ ਮੰਨ ਲਾ ਹਨਾ। ਲਓ ਜੀ, ਆਹ ਵਿਖਾ ਦਈਏ ਤੁਹਾਨੂੰ ਇਹਦਾ ਜਿਹੜਾ ਬੱਚਾ ਨਾ, ਤੇ ਐਸ ਮੈਂ ਦਾ ਬੱਚਾ ਤੁਹਾਨੂੰ ਇਹਦੀ ਨਿਗਾਹ ਮਰਾ ਦਿੰਦੇ ਫਿਰ ਕੋਲੋਂ ਹੋ ਕੇ। ਥਣ ਇਸ ਤਰ੍ਹਾਂ ਦਾ ਲੱਗਿਆ ਹੋਇਆ, ਬਹੁਤ ਚੰਗਾ, ਸਮਾਲ ਵੀ ਕਹਿੰਦਾ ਬਹੁਤ ਹੈ ਇੱਧਰ। ਦੁੱਧ ਕਿੰਨਾ ਦੱਸਿਆ ਸੀਗਾ?
ਗਿਆਰਾਂ ਲੀਟਰ ਬੌਲਾ ਜੀ।
ਗਿਆਰਾਂ ਲੀਟਰ ਬੋਲਾ ਇਹਦੇ ਥੱਲੇ ਹੁਣ ਤਿਆਰ ਹੈ। ਤੇ ਲਓ ਜੀ,
ਆ ਦੂਜਾ ਸੂਆ ਝੋਟੀ।
ਅੱਛਾ ਇਹ ਦੂਜਾ ਸੂਆ ਹੈ। ਥੋੜਾ ਜਿਹਾ ਨਾ ਮਤਲਬ ਮਾੜਾ ਜਿਹਾ ਵੇਖੀ ਤੋਰ ਕੇ ਨੂੰ ਤੁਰ ਗਈ। ਇਹਨੂੰ ਆਪਾਂ ਬਾਹਰ ਕੱਢ ਕੇ ਤੁਹਾਨੂੰ ਤੋਰ ਕੇ ਵਿਖਾ ਦਿੰਨੇ ਆ, ਕਿਉਂਕਿ ਇੱਧਰ ਨਾ ਹਨੇਰਾ ਥੋੜਾ ਜਿਹਾ ਜ਼ਿਆਦਾ ਪੈਂਦਾ, ਉੱਧਰ ਸੀਗਾ ਚਾਨਣ ਤੇ ਇੱਧਰੋਂ ਮੈਂ ਆਖਿਆ ਵੀ ਲਓ ਜੀ ਚੱਲ ਆ ਹੁਣ ਨਾ ਬਾਹਰ ਜਾ ਕੇ ਜਿਹੜੀ ਸਾਰਾ ਕੁਛ ਮੰਨ ਲਾ ਵੀ ਦਿਖ ਜੂਗਾ। ਲਓ ਜੀ, ਬਾਹਰ ਦਾ ਤੇ ਅੰਦਰ ਦਾ ਨਾ ਫਰਕ ਬਹੁਤ ਆ।
ਲੇਵਾ ਇਹਦਾ ਵੀ ਬਹੁਤ ਚੰਗਾ ਲੱਗਿਆ ਹੋਇਆ। ਤੇ ਆਹ ਦੇਖੋ, ਲਓ ਜੀ, ਇਹੋ ਜਿਹਾ ਸਿੰਗ ਹੈ, ਕੱਦ ਕਾਠ ਦੀ ਬਹੁਤ ਚੰਗੀ ਆ। ਜੇ ਕਿਸੇ ਨੇ ਵਿਕਰੀ ਵਾਸਤੇ ਵੀ ਲੈਣੀ ਹੋਵੇ ਤਾਂ ਇਹ ਤੁਸੀਂ ਫੋਨ ਨੰਬਰ 'ਤੇ ਕੰਟੈਕਟ ਤੁਸੀਂ ਕਰ ਸਕਦੇ ਆ ਹੈਂ। ਅਤੇ ਬਾਕੀ karanveer.dairy.f ਵੱਲੋਂ ਸਾਰੇ ਸਰੋਤਿਆਂ ਦਾ ਬਹੁਤ ਧੰਨਵਾਦ। ਅਤੇ ਉਹ ਮੈਂ ਜਿਹੜੀ ਕੰਨੀ 'ਤੇ ਖੜੀ ਹੈ ਬਾਈ,
ਉਹ ਕੱਲੀ ਤੋਕੜ ਜੀ, ਮਗਰ ਕੱਟੀ ਹੈ, ਕੱਟੀ ਦੇ ਮਿਲਦੀ ਅੱਠ ਕਿਲੋ ਦੁੱਧ।
ਹੂੰ ਤੋਕੜ ਹੈ, ਮਗਰ ਇਹਦੇ ਦੁੱਧ ਕਿੰਨਾ?
ਢਾਈ ਮਹੀਨੇ ਦੀ ਸੂਈ, ਅੱਠ ਕਿਲੋ।
ਅੱਠ ਕਿਲੋ ਦੁੱਧ ਆ। ਤੇ ਕਿੰਨੇ ਕੁ ਦਿਨਾਂ ਦੀ ਸੂਈ, ਕਿੰਨੇ ਚਿਰ ਦੀ ਸੂਈ ਹੋਊਗੀ ਇਹ?
ਇਹ ਢਾਈ ਤੋਂ ਤਿੰਨ ਮਹੀਨੇ ਦੇ ਵਿੱਚ ਵਿੱਚ ਦੀ ਸੂਈ,
ਢਾਈ ਤਿੰਨ ਮਹੀਨਿਆਂ ਦੀ ਸੂਈ ਹੈ। ਤੇ ਬੱਚਾ ਨਾ ਆਵੇ ਵਿੱਚ ਦਿਖਾਓ ਜੀ, ਬੱਚਾ ਆਹ ਥੋੜਾ ਮਗਰ ਇਹਦੇ ਕੱਟੀ ਆ, ਬੱਚੇ ਦੇ ਮਿਲਦੀ ਆ।
ਕੱਟੀ ਮਗਰ ਕੱਟੇ ਦੇ ਵਿੱਚ ਬਾਹਰ ਕਰਾਂਗੇ ਇਹਨੂੰ।
ਮਾੜੇ ਕੱਢ ਦੇ ਬਾਹਰ ਇਹਨੂੰ ਵੇਖ ਲਓ। ਲਓ ਜੀ, ਕਿਉਂਕਿ ਅੱਜ ਆਪਾਂ ਪਹਿਲੀ ਵਾਰੀ ਤੁਹਾਡੇ ਨਾਲ ਲਾਈਵ ਹੋਏ ਆ, ਪਸ਼ੂ ਲਾਈਵ ਵਿੱਚ ਹੋ ਕੇ ਵਿਖਾਏ ਆ। ਤੇ ਆਪਾਂ ਮੰਡੀਆਂ ਤੇ ਜਿਹੜਾ ਹੁਣ ਨਾ ਲਾਈਵ ਆ ਆਪਾਂ ਪਾਇਆ ਕਰਾਂਗੇ। ਬਹੁਤ ਧੰਨਵਾਦ ਜਿਹੜੇ ਆਪਣੇ ਨਾਲ ਦਸ ਗਿਆਰਾਂ ਬੰਦੇ ਜਿਹੜੇ ਆਪਣੇ ਯਾਰ ਦੋਸਤ ਜੁੜੇ ਆ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਆਲੇਵੇ ਦੀ ਪਲੇਅਰ ਹੈ ਜੀ,
ਹਾਂ, ਥਣ ਲੇਵਾ ਬਹੁਤ ਚੰਗਾ ਲੱਗਿਆ ਹੋਇਆ
ਪੋਲੀ ਰੂਆਂ ਕੀ ਨਸਲ ਵਾਲੀ ਕਾਲੀ ਸ਼ਾਹ ਸਾਰੀ ਮੁੰਡ
ਬਾਈ ਦੇ। ਹਾਂ, ਲਓ ਜੀ, ਬਾਈ ਦਾ ਫੋਨ ਨੰਬਰ ਆਵੇ ਇੱਥੇ ਲਿਖਿਆ ਹੋਇਆ, ਇਹਦੇ ਤੇ ਵੀ ਨਜ਼ਰ ਮਾਰ ਲਓ ਜੇ ਕਿਸੇ ਨੇ ਇਹ ਵੀ।
ਆਪੀ ਨੇ ਵੀ ਹਰ
ਲਓ ਜੀ, ਅਠਾਸੀ ਤਿੰਨ ਪਝੱਤਰ ਬਹੱਤਰ।
ਇਹ ਤੇਰੇ ਕੋਲ
ਲਓ ਜੀ, ਇਹਦੇ ਮਗਰ ਨਾ ਕੱਟੀ ਬਹੁਤ ਚੰਗੀ ਹੈ ਪਿੱਛੇ, ਤਿੰਨ ਤਿੰਨਾਂ ਕੁ ਮਹੀਨਿਆਂ ਦੀ ਸੂਈ ਹੈ।
ਸਾਰੀ ਸਾਲ ਕੱਟੀ।
ਤੇ ਦੁੱਧ ਇਹਦੇ ਥੱਲੇ ਹੁਣ ਕਹਿੰਦਾ ਬਾਈ ਦਾ ਅੱਠ ਕਿਲੋ ਦਾ ਪੱਕਾ ਹੀ ਹੈਗਾ। ਤੇ ਜੇ ਕਿਸੇ ਨੇ ਇਹ ਤੋਕੜ ਵੀ ਲੈਣੀ ਹੋਵੇ ਮੰਨ ਲਾ ਹਨਾ, ਮਗਰ ਬੱਚਾ ਵੀ ਤਿਆਰ ਹੋ ਜਾਊਗਾ। ਇਹ ਆਹ ਖੜਾ ਜੇ ਬੱਚੇ ਮਗਰ ਬਹੁਤ ਚੰਗੀ ਕੱਟੀ ਖੜੀ ਪਿੱਛੇ। ਲਓ ਜੀ, ਹਨੇਰਾ ਪੈਂਦਾ ਥੋੜ੍ਹਾ ਜਿਹਾ। ਲਓ ਜੀ, ਤੇ ਬਾਕੀ ਸਾਰਿਆਂ ਦਾ ਧੰਨਵਾਦ। ਤੇ ਬਹਿਬਲ ਕਲਾਂ ਰਾਮ ਸਿੰਘ ਵਪਾਰੀ, ਇਹਦੇ ਤਾਂ ਆਪਾਂ ਤੁਹਾਨੂੰ ਲਾਈਵ ਅੱਜ ਜਿਹੜਾ ਪਸ਼ੂ ਆ ਵਿਖਾਏ ਆ। ਤੇ ਪਸ਼ੂ ਗਿਆਰਾਂ ਵੀ ਗਿਆਰਾਂ ਬਾਰਾਂ ਪਸ਼ੂ ਜਿਹੜੇ ਵਿਕਰੀ ਵਾਲੇ ਆ, ਸਾਰੇ ਸਾਰੇ ਦੁੱਧ ਵਾਲੇ।
ਸਾਰੇ ਦੁੱਧ ਵਾਲੇ, ਸਾਰੇ ਦੁੱਧ ਵਾਲੀ ਚੰਗੀ ਕੁਆਲਿਟੀ।
ਆ ਕੇ ਨਾ ਤੁਸੀਂ ਵੀਡੀਓ ਤਾਂ ਚਲੋ ਤੁਹਾਨੂੰ ਵਿਖਾ ਤੀ ਆਪਾਂ, ਤੇ ਪਸ਼ੂ ਵੀ ਸਾਰੇ ਆਪਾਂ ਇਸ ਤਰ੍ਹਾਂ ਵਿਖਾਏ ਆ ਹਨਾ। ਜੇ ਤੁਹਾਨੂੰ ਮਨ ਦੇ ਵਿੱਚ ਇਹ ਪਸੰਦ ਆਉਂਦਾ ਹੋਵੇ, ਮੰਨ ਲਾ ਵੀ ਤੁਸੀਂ ਨਾ ਆ ਕੇ ਸਾਰੇ ਪਸ਼ੂਆਂ ਨੂੰ ਤੁਸੀਂ ਟਣਕਾ ਸਕਦੇ ਆ।
ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ।
ਜਿਹੜਾ ਵੀ ਪਸ਼ੂ ਪਸੰਦ ਆਵੇ ਤੇ ਤੁਸੀਂ ਪੂਰਾ ਟਣਕਾ ਕੇ ਦੋ ਦਿਨਾਂ ਦੀ ਬਜਾਏ ਤਿੰਨ ਡੰਗ ਚਾਰ ਡੰਗ ਚੋ ਕੇ ਤੁਸੀਂ ਪਸ਼ੂ ਲੈ ਸਕਦੇ ਆ। ਤੇ ਦੁੱਧ ਜਿੰਨਾ ਦੱਸਿਆ ਉਨਾ ਹੀ ਹੋਊਗਾ, ਜਿਹੜੀ ਗੱਲਬਾਤ ਹਨਾ ਬਾਈ ਨੂੰ ਮੈਂ ਪਹਿਲਾਂ ਹੀ ਦੱਸਿਆ ਸੀ, ਮੈਂ ਕਿਹਾ ਵੀ ਉਨੀ ਗੱਲਬਾਤ ਕਰਾਂਗੇ ਆਪਾਂ। ਤੇ ਹੁਣ ਆਪਾਂ ਆ ਦੂਰ ਦਿੱਕਰਾ, ਕਿਉਂਕਿ ਅੱਗੇ ਨਾ ਬਾਹਰ ਕੱਢ ਕੇ ਉਧਰਲੇ ਪਸ਼ੂ ਤਾਂ ਵਿਖਾਏ ਸੀਗੇ ਕਿਉਂਕਿ ਉਹ ਹਨੇਰੇ ਦੇ ਵਿੱਚ ਸੀਗੇ। ਤੇ ਇੱਧਰ ਵੀ ਆਪਾਂ ਨਿਗਾਹ ਸੁਣਾ ਇਹਨਾਂ ਮਰਾ ਦਈਏ। ਲਓ ਜੀ, ਹੋਰ ਠੀਕ ਆ ਜੀ, ਵਧੀਆ ਜੀ। ਹਾਂਜੀ ਹਾਂਜੀ ਹਾਂਜੀ। ਇਹ ਇਸ ਮਹਿੰ ਦੀ ਆਪਾਂ ਤੁਹਾਨੂੰ ਦੂਰੀ ਵਾਰ ਫੇਰ ਝਾਤ ਮਰਾ ਦਈਏ। ਇਹ ਮਹਿੰ ਦੀ ਨਾ ਤਿਆਰੀ ਆ, ਇਹ ਅੱਜ ਜਾਂ ਕੱਲ੍ਹ ਚ ਇਹਨੇ ਸੂ ਪੈਣਾ। ਤੇ ਮੈਂਹ ਨੇ ਜਿਹੜਾ ਦੁੱਧ ਆ ਹੁਣ ਸਿੰਗ ਦਾ ਆਪਾਂ ਨੂੰ ਦਿਸ ਹੀ ਰਿਹਾ ਵੀ ਸਿੰਗ ਦਾ ਥੋੜ੍ਹਾ ਜਿਹਾ ਵੱਡਾ ਹੈ, ਤੇ ਤੀਜੇ ਚੌਥੇ ਸੂਏ ਇਹ ਮੈਂਹ ਨੇ ਸੂਣਾ। ਤੇ ਦੁੱਧ ਇਹਨੇ ਸਤਾਰਾਂ ਅਠਾਰਾਂ ਕਿਲੋ ਦੀ ਜਾਣੀ ਗਰੰਟੀ ਆ, ਤੇ ਸੋਲਾਂ ਤਾਂ ਇਹਨੇ ਦੇ ਹੀ ਦੇਣਾ। ਥਣ ਬਹੁਤ ਚੰਗਾ ਲੱਗਿਆ ਹੋਇਆ, ਥਣ ਲੰਮਾ ਜ਼ਰੂਰ ਆ ਪਰ ਲੱਗਿਆ ਬਹੁਤ ਚੰਗਾ ਥਣ ਦੇਖੋ ਜੀ। ਤੇ ਇਹ ਵੀ ਭਾਅ ਤੁਹਾਨੂੰ ਜਿਹੜਾ ਦੱਸਿਆ ਸੀਗਾ। ਲਓ ਜੀ, ਬਾਕੀ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਆਪਾਂ ਨੂੰ ਲਾਈਵ ਦੇ ਵਿੱਚ ਸਾਰਿਆਂ ਦਾ ਤੁਹਾਡਾ ਧੰਨਵਾਦ ਆ। ਤੇ karanveer.dairy.f ਵੱਲੋਂ ਜਿੰਨੇ ਬੰਦੇ ਆਪਣੇ ਨਾਲ ਜੁੜਦੇ, ਯਾਰ ਦੋਸਤ ਸਾਰੇ ਪੱਕੇ ਹੀ ਹੁੰਦੇ ਪਰਿਵਾਰਕ ਤੌਰ ਤੇ, ਜਿਹੜਾ ਬੰਦਾ ਹਨਾ ਜੁੜਦਾ ਕਿਸੇ ਨਾਲ, ਤੇ ਸਾਰਿਆਂ ਦਾ ਸਾਡੇ ਵੱਲੋਂ ਭੀਮ ਮੋੜ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਓਕੇ, ਲਓ ਜੀ।